ਜੈ ਵਾਲਮੀਕੀ, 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 ਜੈ ਵਾਲਮੀਕੀ। ਸਤਨਾਮ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ। ਹਾਜ਼ਰ ਮਤਰ ਕਾਲਦਰਸ਼ੀ ਸ਼੍ਰੀ Guru Valmiki ਭਗਵਾਨ ਜੀ ਮਹਾਰਾਜ, ਸ਼ਬਦ ਗੁਰੂ ਮਹਾਰਾਜ, ਸਭ ਜੀਵਾਂ ਦੇ ਅੰਗ ਸੰਗ ਦਾਤਾ ਜੀ ਸਹਾਈ ਹੋਣ। ਸੋ ਹਾਜ਼ਰ ਹੋਈਆਂ ਰੂਹਾਂ ਨੂੰ ਭਾਈ ਕੋਟਨ ਕੋਟ ਪ੍ਰਣਾਮ ਹੈ। ਜੈ ਵਾਲਮੀਕੀ ਜੀ, ਜੈ ਗੁਰਦੇਵ। ਅੱਜ ਦੀ ਵਿਚਾਰਧਾਰਾ ਬੜੀ ਅਨਮੋਲ ਤੇ ਵਿਚਾਰਨਯੋਗ ਹੈ। ਸੋ ਵਿਚਾਰ ਕਰਿਓ, ਪਕੜ ਨਾ ਕਰਿਓ, ਪਰ ਆਪਣੇ ਕਰਮਾਂ ਅੰਦਰ, ਅਮਲਾਂ ਅੰਦਰ ਢਾਲਣ ਦੇ ਪ੍ਰਯਾਸ ਕਰਿਓ। ਸੋ ਵਿਚਾਰ ਸਾਡੇ ਮਨ ਦੇ ਅੰਦਰ ਆਈ, ਮੱਤ ਦੇ ਅੰਦਰ ਆਈ ਔਰ ਵਿਚਾਰਿਆ ਦੁਪਹਿਰੇ ਬਹਿ ਕੇ। ਸੋ ਪਰਮਾਤਮਾ ਨੂੰ ਕਈ ਰੱਬ ਦੇ ਪਿਆਰਿਆਂ ਨੇ ਨਿਰਆਕਾਰ ਕਿਹਾ, ਨਿਰ ਆਕਾਰ ਕਿਹਾ। ਬਾਣੀ ਵਿੱਚ ਵੀ ਸ਼ਬਦ ਆਉਂਦਾ ਨਿਰਆਕਾਰ, ਕਿ ਪਰਮਾਤਮਾ ਜਿਹੜਾ ਨਿਰਆਕਾਰ ਹੈ, ਕਹਿੰਦੇ ਉਹਦਾ ਕੋਈ ਆਕਾਰ ਨਹੀਂ ਹੈ, ਉਹ ਦਿਖਾਈ ਨਹੀਂ ਦਿੰਦਾ। ਸੋ ਵਿਚਾਰ ਕੀਤੀ ਇਸ ਗੱਲ ਤੇ, ਉਹ ਸੰਤਾਂ ਮਹਾਂਪੁਰਖਾਂ ਦਾ, ਪੂਰਨ ਸੰਤਾਂ ਦਾ ਜੋ ਜੀਵਨ ਹੈ ਉਹ ਸਾਹਮਣੇ ਆਇਆ।
ਸੋ ਕਈਆਂ ਸੰਤਾਂ ਨੇ, ਗੁਰੂਆਂ ਨੇ ਪਰਮਾਤਮਾ ਦੇ ਕਹਿੰਦੇ ਦਰਸ਼ਨ ਦਾਰੇ ਪਾਏ। ਹੁਣ ਦਰਸ਼ਨ ਦਾਰੇ ਕਿੱਦਾਂ ਪਾਏ ਭਾਈ? ਜੇ ਉਹ ਆਕਾਰ ਰੂਪ ਵਿੱਚ ਸੀ ਤਾਂ ਹੀ ਦਰਸ਼ਨ ਦਾਰੇ ਪਾਏ। ਜੇ ਉਹ ਆਕਾਰ ਹੀ ਨਾ ਹੁੰਦਾ ਤੇ ਦਰਸ਼ਨ ਦਾਰੇ ਕਿੱਦਾਂ ਪਾਉਂਦੇ? ਸੋ ਇੱਥੇ ਪਰਮਾਤਮਾ ਕਹਿੰਦੇ ਨਿਰਆਕਾਰ ਹੈ, ਉਹਦਾ ਕੋਈ ਆਕਾਰ ਨਹੀਂ ਹੈ, ਦਿਖਾਈ ਨਹੀਂ ਦਿੰਦਾ। ਇਹ ਕਈਆਂ ਦਾ ਕਹਿਣਾ, ਇਹ ਉਹਨਾਂ ਲੋਕਾਂ ਦਾ, ਉਹਨਾਂ ਜੀਵਾਂ ਦਾ ਕਹਿਣਾ ਜੋ ਉੱਥੇ ਤੱਕ ਪਹੁੰਚੇ ਹੀ ਨਹੀਂ। ਉਹਨਾਂ ਦਾ ਕਹਿਣਾ ਕਿ ਪਰਮਾਤਮਾ ਦਿਖਾਈ ਨਹੀਂ ਦਿੰਦਾ। ਜਿੱਦਾਂ ਕਹਿੰਦੇ ਹਵਾ ਦਿਖਾਈ ਨਹੀਂ ਦਿੰਦੀ, ਪਰਮਾਤਮਾ ਵੀ ਦਿਖਾਈ ਨਹੀਂ ਦਿੰਦਾ। ਕਹਿੰਦੇ ਪ੍ਰਕਾਸ਼ ਰੂਪ ਦੇ ਵਿੱਚ ਹੈ। ਸੋ ਵਿਚਾਰ ਆਈ, ਜਿੱਦਾਂ ਭਾਈ ਸੂਰਜ ਹੈ, ਹੁਣ ਸੂਰਜ ਤੇ ਪ੍ਰਕਾਸ਼ ਆ ਰਿਹਾ, ਰੋਸ਼ਨੀ ਆ ਰਹੀ ਹੈ। ਬੰਦਾ ਕਹਿੰਦਾ ਮੈਨੂੰ ਪ੍ਰਕਾਸ਼ ਦਿਖਾਈ ਦੇ ਰਿਹਾ ਹੈ, ਸੂਰਜ ਦਿਖਾਈ ਨਹੀਂ ਦਿੰਦਾ ਕਿਉਂਕਿ ਉਹ ਨਿਰਾਕਾਰ ਹੈ। ਉਹਦਾ ਪ੍ਰਕਾਸ਼ ਦਿਖਾਈ ਦੇ ਰਿਹਾ ਹੈ ਪਰ ਸੂਰਜ ਨਹੀਂ ਦਿਖਾਈ ਦੇ ਰਿਹਾ। ਇਹ ਕਿੱਦਾਂ ਹੋ ਸਕਦਾ? ਜੇ ਸੂਰਜ ਹੈ ਤਾਂ ਉਹਦਾ ਪ੍ਰਕਾਸ਼ ਵੀ ਹੈ। ਹੁਣ ਕਈਆਂ ਨੂੰ ਪ੍ਰਕਾਸ਼ ਦਿਖਾਈ ਦਿੰਦਾ, ਸੂਰਜ ਨਹੀਂ ਦਿਖਾਈ ਦਿੰਦਾ। ਕਿੱਦਾਂ ਹੋ ਸਕਦਾ? ਜੇਕਰ ਸੂਰਜ ਹੈ ਤਾਂ ਉਹਦਾ ਪ੍ਰਕਾਸ਼ ਵੀ ਹੈ ਤੇ ਸੂਰਜ ਹੈ। ਕਿਤੇ ਚੰਦਰਮਾ ਹੈ, ਚਾਨਣੀ ਮਹਿਸੂਸ ਹੋ ਰਹੀ ਹੈ, ਚਾਨਣ ਦਿਸ ਰਿਹਾ ਹੈ, ਪ੍ਰਕਾਸ਼ ਦਿਸ ਰਿਹਾ ਚੰਨ ਦਾ, ਪਰ ਚੰਨ ਕਹਿੰਦੇ ਨਿਰ ਨਿਰਾਕਾਰ ਦਿਖਾਈ ਨਹੀਂ ਦਿੰਦਾ, ਪਰ ਚੰਨ ਵੀ ਹੈਗਾ। ਜਿਨ੍ਹਾਂ ਦੀ ਨਜ਼ਰਾਂ ਉਹ ਪ੍ਰਕਾਸ਼ ਨੂੰ ਵੀ ਦੇਖ ਰਿਹਾ ਹੈ, ਉਹ ਜਿੱਥੋਂ ਪ੍ਰਕਾਸ਼ ਆ ਰਿਹਾ ਹੈ ਉਹ ਵੀ ਦੇਖ ਰਿਹਾ ਹੈ। ਇੱਕ ਜੋਤ ਜਗਦੀ ਹੈ, ਪ੍ਰਕਾਸ਼ ਹੋ ਰਿਹਾ, ਕਈਆਂ ਜੋਤ ਹੀ ਦਿਖਾਈ ਦੇ ਰਹੀ ਹੈ, ਪਰ ਜਿੱਥੋਂ ਜੋਤ ਆ ਰਹੀ ਹੈ ਪ੍ਰਕਾਸ਼ ਦਾ ਭੰਡਾਰਾ ਜਿਹੜਾ ਉਹ ਨਹੀਂ ਦਿਖਾਈ ਦੇ ਰਿਹਾ। ਜਿਹਨਾਂ ਨੂੰ ਦਿਖਾਈ ਦਿੱਤਾ ਉਹ ਕਹਿੰਦੇ ਹੈਗਾ। ਕਿਹੜੇ ਆਕਾਰ ਵਿੱਚ ਦੇਖਿਆ ਉਹ ਦੱਸਦੇ ਆ, ਅਸੀਂ ਆਹ ਆਕਾਰ ਵਿੱਚ ਉਹਦਾ ਆਹ ਆਕਾਰ ਸੀ, ਆਹ ਰੰਗ ਸੀ, ਆਹ ਰੂਪ ਸੀ, ਇੱਦਾਂ ਦੇ ਨੈਣ ਸੀ, ਇੱਦਾਂ ਦੇ ਨਕਸ਼ ਸੀ ਉਹਦੇ। ਗੱਲਾਂ ਬਾਤਾਂ ਵਿਚਾਰਾਂ ਕੀਤੀਆਂ। ਜਿਹਨਾਂ ਦੇਖਿਆ, ਜਿਹਨਾਂ ਦੇਖਿਆ ਉਹ ਕਹਿੰਦੇ ਹੈਗਾ। ਉਹ ਪ੍ਰਕਾਸ਼ ਨੂੰ ਵੀ ਦੇਖ ਰਹੇ ਹੈ ਤੇ ਸੂਰਜ ਨੂੰ ਵੀ ਦੇਖ ਰਹੇ ਹੈ।
ਸੋ ਪਰਮਾਤਮਾ ਜਿੱਥੋਂ ਪ੍ਰਕਾਸ਼ ਆ ਰਿਹਾ, ਜਿੱਥੋਂ ਸਭ ਰਹਿਮਤਾਂ ਆ ਰਹੀਆਂ, ਉਹ ਕਿਤੇ ਨਾ ਕਿਤੇ ਕਿਸੇ ਕੋਨੇ ਵਿੱਚ ਬੈਠਾ ਆਕਾਰ ਦੇ ਵਿੱਚ ਵਿਰਾਜਮਾਨ ਹੈ, ਹੈਗਾ ਉਹ ਆਕਾਰ ਦੇ ਵਿੱਚ। ਉਹ ਨਿਰਾਕਾਰ ਨਹੀਂ ਹੈ, ਆਕਾਰ ਦੇ ਅੰਦਰ ਕਿਤੇ ਨਾ ਕਿਤੇ ਵਿਰਾਜਮਾਨ ਹੈਗਾ। ਸੋ ਉਹਦੇ ਆਕਾਰ ਨੂੰ ਦੇਖਣਾ ਹੈ ਤੇ ਸੰਤਾਂ ਤੋਂ ਕਹਿੰਦੇ ਰਹਿਮਤਾਂ ਪ੍ਰਾਪਤ ਕਰੀਏ, ਸੱਚੇ ਨਾਮ ਦੀ ਪ੍ਰਾਪਤੀ ਕਰੀਏ, ਉਹਦਾ ਇੱਕ ਮਨ ਹੋ ਕੇ ਸਿਮਰਨ ਕਰੀਏ ਤਾਂ ਜੋ ਸਾਨੂੰ ਉਹਦਾ ਆਕਾਰ ਦਿਸ ਸਕੇ, ਸਾਨੂੰ ਪ੍ਰਕਾਸ਼ ਨਾ ਦਿਸੇ, ਕਿੱਥੋਂ ਪ੍ਰਕਾਸ਼ ਆ ਰਿਹਾ ਹੈ ਉਹ ਵੀ ਦਿਸੇ। ਇਹ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕਹਿੰਦੇ ਰੱਬ ਦਾ ਇਹ ਦਰਸ਼ਨ ਦਾਰੇ ਪਾਏ ਤਾਂ ਆਕਾਰ ਰੂਪ 'ਚ ਪਾਏ। ਕਿਹੜੇ ਆਕਾਰ ਦੇ ਵਿੱਚ ਪਰਮਾਤਮਾ ਆਇਆ? ਉਹ ਵਾਲਮੀਕੀ ਮਹਾਰਾਜ ਦੇ ਰੂਪ ਵਿੱਚ ਆਇਆ। ਕਹਿੰਦੇ ਇੱਦਾਂ ਦਾ ਪ੍ਰਕਾਸ਼ ਹੋਇਆ ਜਿਵੇਂ ਲੱਖਾਂ ਕਰੋੜਾਂ ਅਰਬਾਂ ਹੀ ਸੂਰਜ ਚੜ੍ਹੇ ਹੋਣ, ਇੰਨਾ ਪ੍ਰਕਾਸ਼। ਹੁਣ ਪ੍ਰਕਾਸ਼ ਵੀ ਨਜ਼ਰ ਆਇਆ ਔਰ ਜਿੱਥੋਂ ਪ੍ਰਕਾਸ਼ ਉਤਪੰਨ ਹੋ ਰਿਹਾ ਸੀ ਪ੍ਰਕਾਸ਼ ਵਾਲਾ ਸੂਰਜ ਨਜ਼ਰ ਵੀ ਆਇਆ ਆਕਾਰ ਰੂਪ ਦੇ ਵਿੱਚ। ਫਿਰ ਆਕਾਰ ਹੋਇਆ ਨਾ, ਫਿਰ ਉਹਦਾ ਆਕਾਰ ਹੈਗਾ, ਉਹਦਾ ਸਰੀਰ ਵੀ ਹੈਗਾ। ਜਿਵੇਂ ਬਾਈਬਲ ਦੇ ਅੰਦਰ ਹਜ਼ਰਤ ਈਸਾ ਮਸੀਹ ਸਮਝਾਉਂਦੇ ਆ, ਕਹਿੰਦੇ ਪਰਮਾਤਮਾ ਨੇ ਕਹਿੰਦੇ ਆਪਣੇ ਵਰਗੇ ਜੀਵੀ ਸਾਜੇ ਹੈ, ਜਿੱਦਾਂ ਦਾ ਉਹਦਾ ਆਪਣਾ ਸਰੀਰ ਹੈ ਉੱਦਾਂ ਦੇ ਮਾਨਸ ਨੂੰ ਸਾਜੇ ਹੈ, ਜਿੱਦਾਂ ਦੇ ਉਹਦੇ ਆਪਣੇ ਨੈਣ ਨਕਸ਼ ਹੈ ਉੱਦਾਂ ਦਾ ਮਾਨਸ ਨੂੰ ਸਾਜੇ ਦੇ ਆਪਣੇ ਵਰਗਾ। ਹੁਣ ਇਹ ਤੋਂ ਸਮਝ ਲੈਣਾ ਚਾਹੀਦਾ ਭਾਈ ਉਹ ਪਰਮਾਤਮਾ ਆਕਾਰ ਵਿੱਚ ਹੈਗਾ। ਪਰ ਜਿਹੜੇ ਪਹੁੰਚੇ ਉਹਨਾਂ ਨੇ ਦੱਸਿਆ ਕਿ ਉਹ ਆਕਾਰ ਵਿੱਚ ਹੈਗਾ, ਆਹ ਉਹਦਾ ਰੰਗ, ਆਹ ਰੂਪ। ਜਿਹੜੇ ਪਹੁੰਚੇ ਨਹੀਂ ਉਹਨਾਂ ਨੇ ਕਹਿ ਦਿੱਤਾ ਭਾਈ ਉਹ ਹੈਗਾ ਪਰ ਨਜ਼ਰ ਨਹੀਂ ਆਉਂਦਾ, ਉਹ ਨਿਰਾਕਾਰ ਹੈ। ਭਾਈ ਇਹ ਕਿੱਦਾਂ ਹੋ ਸਕਦਾ ਜਿਹੜਾ ਹੈਗਾ ਉਹ ਨਜ਼ਰ ਨਾ ਆਵੇ? ਆਓ ਉੱਥੇ ਤੱਕ ਪਹੁੰਚੇ ਨਹੀਂ ਸੀ। ਸੋ ਇਹ ਹੈ। ਸੋ ਬਾਕੀ ਕਈ ਸਿਮਰਨ ਕਰਦੇ ਹੋਣਗੇ ਰੱਬ ਦੇ ਨਾਮੇ ਦਾ, ਹੁਣ ਪ੍ਰਕਾਸ਼ ਨਜ਼ਰ ਆਉਂਦਾ ਹੋਵੇਗਾ, ਧੁਨ ਸੁਣਦੀ ਹੋਏਗੀ, ਸ਼ਬਦ ਦੀ ਧੁਨ ਸੁਣਦੀ ਹੋਵੇਗੀ, ਅਨਹਦ ਬਾਜੇ ਸੁਣਦੇ ਹੋਣਗੇ, ਪਰ ਬਾਜੇ ਕਿੱਥੋਂ ਆ ਰਹੇ ਹੈ? ਉਹ ਕੋਈ ਨਾ ਕੋਈ ਪਦਾਰਥ ਵੀ ਤਾਂ ਹੋਵੇਗਾ ਹੀ ਨਾ। ਹੁਣ ਢੋਲ ਵੱਜਦਾ ਹੈ, ਬੰਦਾ ਕਹਿੰਦਾ ਮੈਨੂੰ ਆਵਾਜ਼ ਸੁਣ ਰਹੀ ਹੈ, ਪਰ ਢੋਲ ਜਿਹੜਾ ਉਹ ਹੈ ਨਹੀਂ ਗਾ। ਢੋਲ ਦਿਖਾਈ ਨਹੀਂ ਦਿੰਦਾ, ਆਵਾਜ਼ ਸੁਣਦੀ ਹੈ। ਜਿੱਥੋਂ ਆਵਾਜ਼ ਆ ਰਹੀ ਹੈ, ਜਿਹੜੇ ਪਦਾਰਥ ਵਿੱਚ ਆਵਾਜ਼ ਆ ਰਹੀ ਹੈ, ਉਹ ਹੋਵੇਗਾ ਤਾਂ ਆਵਾਜ਼ ਆ ਰਹੀ ਹੈ ਨਾ, ਉਹ ਹੈਗਾ ਤਾਂ ਆਵਾਜ਼ ਆ ਰਹੀ ਹੈ। ਭਾਵ ਕਿ ਪਦਾਰਥ ਹੈਗਾ। ਆਪਦੇ ਕੋਲ ਭੈਣ ਜੀ ਕੌਲੀ ਪਈ ਹੈ, ਇਹਨੂੰ ਵਜਾਓਗੇ ਧੁਨ ਆਏਗੀ। ਬੰਦਾ ਕਹਿੰਦਾ ਧੁਨ ਸੁਣਾਈ ਦਿੰਦੀ ਹੈ, ਜਿਹੜੇ ਪਦਾਰਥ ਵਿੱਚ ਆਵਾਜ਼ ਆ ਰਹੀ ਹੈ, ਪਦਾਰਥ ਨਹੀਂ ਦਿਖਾਈ ਦੇ ਰਿਹਾ, ਉਹ ਨਿਰਆਕਾਰ ਹੈ, ਉਹ ਦਿਖਾਈ ਨਹੀਂ ਦਿੰਦਾ। ਇੱਦਾਂ ਨਹੀਂ ਹੋ ਸਕਦਾ। ਜੇ ਧੁਨ ਆ ਰਹੀ ਹੈ ਨਾ, ਕਿਹੜੇ ਪਦਾਰਥ 'ਚ ਧੁਨ ਆ ਰਹੀ ਹੈ, ਪਦਾਰਥ ਵੀ ਮੌਜੂਦ ਹੈ ਸੰਸਾਰ ਦੇ ਅੰਦਰ। ਲੱਭਣਾ ਪੈਣਾ ਕੋਨਾ ਕਿੱਥੋਂ ਆ ਰਹੀ ਹੈ ਆਵਾਜ਼, ਉਹ ਧੁਨ ਕਿੱਥੋਂ ਆ ਰਹੀ ਹੈ। ਧੁਨ ਸੁਣਾ ਦੇ ਸੁਣਾਈ ਦੇ ਰਹੀ ਹੈ, ਪ੍ਰਕਾਸ਼ ਦਿਖਾਈ ਦਿੰਦਾ ਹੈ, ਪਰ ਜਿੱਥੋਂ ਆ ਰਿਹਾ ਹੈ ਕਹਿੰਦੇ ਉਹ ਹੈ ਹੀ ਨਹੀਂ। ਕਿੱਦਾਂ ਹੋ ਸਕਦਾ? ਹੈਗਾ ਤਾਂ ਆ ਰਿਹਾ ਭਾਈ। ਸੋ ਪਹੁੰਚੋ ਕਹਿੰਦੇ ਉਸ ਤੱਕ ਪਹੁੰਚੋ। ਕਹਿੰਦੇ ਜਿਹੜੇ ਪਹੁੰਚੇ ਉਹਨਾਂ ਨੇ ਸਮਝਾਇਆ ਭਾਈ ਹੈਗਾ, ਅਸੀਂ ਪਹੁੰਚੇ, ਤੁਸੀਂ ਪਹੁੰਚੋ। ਸੋ ਕਿੱਦਾਂ ਪਹੁੰਚਣਾ ਹੈ? ਉਹ ਹੈ ਉਹ ਇੱਕ ਪਰਮਾਤਮਾ ਦਾ ਸਿਮਰਨ, ਉਹਦੀ ਯਾਦ, ਜਿਹਨੂੰ ਆਪਾਂ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਚੇਤੇ ਕਰਦੇ, ਯਾਦ ਕਰਦੇ ਹਾਂ, ਉਹ ਸਾਡੇ ਵੱਲ ਆਉਣਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਉਹਦੀ ਰਹਿਮਤਾਂ, ਉਹਦੀ ਸ਼ਕਤੀ, ਉਹਦੀ ਪਾਵਰ, ਉਹਦਾ ਬਲ, ਉਹਦੀ ਮੱਤ ਸਾਡੇ ਵੱਲ ਆਉਣਾ ਹੀ ਸ਼ੁਰੂ ਹੋ ਜਾਂਦੀ ਹੈ। ਦੇਖਿਓ ਕਿਤੇ ਵਿਚਾਰਿਓ, ਜਿਹਨੂੰ ਵੀ ਆਪਾਂ ਚੇਤੇ ਕਰਦੇ, ਜਿਹਨੂੰ ਵੀ ਇੱਕ ਮਨ ਹੋ ਕੇ ਜਿਹਨੂੰ ਚੇਤੇ ਕਰਦੇ ਸਿਮਰਦੇ ਹਾਂ, ਉਹਦੇ ਅੰਦਰ ਜੇ ਗੁਣ ਹੁੰਦੇ ਆ ਸਾਡੇ ਵੱਲ ਆਉਣੇ ਸ਼ੁਰੂ ਹੋ ਜਾਂਦੇ ਆ, ਅਸੀਂ ਉੱਦਾਂ ਦੇ ਹੀ ਬਣਦੇ ਜਾਂਦੇ ਹਾਂ। ਇੱਕ ਸਮਾਂ ਆਉਂਦਾ ਜਦੋਂ ਉਹ ਸਾਰੇ ਸਾਰੇ ਮੂਹਰੇ ਆ ਜਾਂਦਾ, ਯਾਦ ਕਰਦਿਆਂ ਕਰਦਿਆਂ ਸਿਮਰਦੇ ਉਹ ਆਕਾਰ ਰੂਪ ਦੇ ਵਿੱਚ। ਸੋ ਵਿਚਾਰਿਆ ਇਸ ਗੱਲ ਨੂੰ। ਸੋ ਜਿਨ੍ਹਾਂ ਨੇ ਪ੍ਰਕਾਸ਼ ਦੇਖਿਆ, ਧੁਨ ਸੁਣੀ ਹੈ, ਚਲੋ ਉਹ ਵੀ ਵਡਭਾਗੇ ਕਰਮਾਂ ਵਾਲੇ। ਔਰ ਜਿਨ੍ਹਾਂ ਨੇ ਜਿੱਥੋਂ ਧੁਨ ਆ ਰਹੀ ਹੈ ਪਦਾਰਥ ਨੂੰ ਦੇਖਿਆ, ਜਿੱਥੋਂ ਪ੍ਰਕਾਸ਼ ਆ ਰਿਹਾ ਹੈ ਉਹ ਪ੍ਰਕਾਸ਼ਵਾਨ ਨੂੰ ਦੇਖਿਆ, ਤਾਂ ਉਹ ਤਾਂ ਵਾਹਲੀ ਵਡਭਾਗੇ ਆ ਨਾ, ਉਹਦਾ ਤਾਂ ਰੂਪ ਹੀ ਬਣ ਗਏ, ਅੰਗ ਹੀ ਬਣ ਗਏ।
ਸੋ ਸਿਮਰਨ ਦੇ ਨਾਲ ਉੱਥੇ ਪਹੁੰਚਿਆ ਜਾ ਸਕਦਾ ਹੈ, ਉਹ ਵੀ ਇੱਕ ਮਨ ਹੋ ਕੇ। ਸੋ ਕੱਟੇ ਜਾਣ ਚੁਰਾਸੀ ਗੇੜੇ, ਕਰਦੇ ਤੇਰਾ ਸਿਮਰਨ ਜਿਹੜੇ। ਕਹਿੰਦੇ ਉਹ ਜੀਵ ਦੀਆਂ ਚੁਰਾਸੀਆਂ ਕੱਟੀਆਂ ਜਾਂਦੀਆਂ, ਇਹ ਜੂਨਾਂ ਤੋਂ ਮੁਕਤ ਹੋ ਜਾਂਦਾ ਹੈ। ਕੱਟੇ ਜਾਣ ਚੁਰਾਸੀ ਗੇੜੇ, ਬਾਰ-ਬਾਰ ਵੀ ਗੇੜਿਆਂ ਵਿੱਚ ਨਹੀਂ ਪੈਂਦਾ। ਕਰਦੇ ਤੇਰਾ ਸਿਮਰਨ ਜਿਹੜੇ। ਸੋ ਇੱਕ ਮਨ ਹੋ ਕੇ ਕਹਿੰਦੇ ਉਹ ਪਰਮਾਤਮਾ ਸਿਮਰਨ ਕਰੀਏ, ਯਾਦ ਕਰੀਏ, ਔਰ ਜੇ ਯਾਦ ਕਰਾਂਗੇ ਉਹ ਸਾਡੇ ਵੱਲ ਆਵੇਗਾ ਵੀ, ਉਹਦੇ ਗੁਣ ਵੀ ਆਉਣਗੇ, ਮੱਤ ਵੀ ਆਉਣਗੇ, ਆਪ ਵੀ ਚੱਲ ਕੇ ਆਏਗਾ। ਵਿਚਾਰ ਕਰੀਏ ਯਾਦ ਅਸੀਂ ਕਿਹਨੂੰ ਕਰਦੇ ਹਾਂ। ਸੋ ਜੀਵ ਸੁੱਖਾਂ ਦੀ ਗੱਲ ਕਰਦੇ ਆ ਕਿ ਜੀਵਨ ਦੇ ਸੁੱਖ ਹੋਣ ਤਾਂ ਸੁੱਖ ਭਾਈ ਉਹਦੇ ਸਿਮਰਨ ਦੇ ਅੰਦਰ ਹੈ, ਸਿਮਰਨ ਦੇ ਅੰਦਰ ਸੁੱਖ ਹੈ। ਬਾਣੀ ਕਹਿੰਦੀ ਭਾਵੇਂ ਦੇਸ਼ ਪ੍ਰਦੇਸ਼ ਕਹਿੰਦੇ ਗਾਲਾ, ਪਰ ਤੈਨੂੰ ਸੁੱਖ ਨਾ ਸੁੱਖ ਨਹੀਂ ਮਿਲਣਾ। ਸੁੱਖ ਦੇ ਸਿਮਰਨ ਦੇ ਅੰਦਰ ਕਹਿੰਦੇ ਬੈਠ, ਚੌਂਕੜਾ ਮਾਰ, ਅੱਖਾਂ ਬੰਦ ਕਰ, ਅੰਤਰ ਧਿਆਨ ਹੋ ਤੇ ਸਿਮਰ ਉਹਨੂੰ ਨਾਮ ਰਾਹੀਂ, ਸ਼ਬਦ ਰਾਹੀਂ ਸਿਮਰ, ਸੁੱਖ ਤੇਰੇ ਅੰਦਰ ਆਏਗਾ। ਬਿਨ ਸਿਮਰਨ ਸੁਖ ਨਾ ਮਿਲੇ, ਕਰ ਲੈ ਯਤਨ ਹਜ਼ਾਰ। ਕਹਿੰਦੇ ਸਿਮਰਨ ਤੋਂ ਬਿਨਾਂ ਜਿੰਨੇ ਮਰਜ਼ੀ ਯਤਨ ਕਰ ਲੈ, ਹਜ਼ਾਰ ਕਰ ਲੈ, ਲੱਖ ਕਰ ਲੈ, ਦੇਸ਼ ਵਿਦੇਸ਼ ਘੁੰਮ ਲੈ, ਕਰਮ ਕਾਂਡ ਕਰ ਲੈ, ਪਰ ਸਿਮਰਨ ਤੋਂ ਬਿਨਾਂ ਸੁੱਖ ਨਹੀਂ ਹੈ। ਸੁੱਖ ਦੇ ਸਿਮਰਨ ਦੇ ਅੰਦਰ ਹੀ, ਯਾਦ ਦੇ ਅੰਦਰ ਹੈ। ਸੋ ਇਹੀ ਗੱਲ ਗੁਰੂ ਨਾਨਕ ਦੇਵ ਜੀ ਕਰਦੇ ਆ। ਪਰ ਇੱਥੇ ਰਸਨਾ ਦਈਏ ਵਿਸ਼ਰਾਮ। ਮਹਾਰਾਜ ਇੰਨੀ ਕੀ ਹਾਜ਼ਰ ਦਰ ਪ੍ਰਵਾਨ ਹੋਵੇ। ਸੋ ਆਸ ਕਰਦੇ ਆਪ ਨੂੰ ਇਹ ਵਿਚਾਰ ਸਮਝ ਆ ਗਿਆ ਹੋਵੇਗਾ। ਸੋ ਆਪਣੇ ਅਮਲਾਂ ਅੰਦਰ, ਕਬਲਾਂ ਅੰਦਰ, ਕਰਮਾਂ ਅੰਦਰ ਢਾਲਣ ਦੀ ਕੋਸ਼ਿਸ਼ ਕਰਿਓ, ਉਸ ਉਸ ਤੱਕ ਪਹੁੰਚਣ ਦੇ ਪ੍ਰਯਾਸ ਕਰਿਓ ਜਿੱਥੇ ਜਾ ਕੇ ਸਾਨੂੰ ਪਦਾਰਥ ਨਜ਼ਰ ਆਵੇ ਕਿ ਧੁਨ ਕਿੱਥੋਂ ਆ ਰਹੀ ਹੈ, ਇਹ ਅਨਹਦ ਵਾਜੇ ਕਿੱਥੋਂ ਵੱਜ ਰਹੇ ਹੈ, ਪਦਾਰਥ ਵੀ ਸਾਨੂੰ ਦਿਸੇ। ਸਿਮਰ ਕਰਦੇ ਜੋ ਪ੍ਰਕਾਸ਼ ਨਜ਼ਰ ਆਉਂਦਾ, ਜੋ ਜੋਤ ਨਜ਼ਰ ਆਉਂਦੀ ਹੈ, ਇਹ ਜੋਤ ਕਿੱਥੋਂ ਆ ਰਹੀ ਹੈ, ਉਹ ਜੋਤਾਂ ਵਾਲਾ ਕਿੱਥੇ ਹੈ, ਕਿਤੇ ਉਹ ਵੀ ਨਜ਼ਰ ਆਵੇ ਤੇ ਫਿਰ ਜੀਵਨ ਜਿਹੜਾ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਸੰਪੂਰਨ ਹੈ, ਪੂਰਨ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਸੋ ਵਿਚਾਰ ਦੇ ਅੰਦਰ ਕਿ ਪਰਮਾਤਮਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਹੈਗਾ, ਕਿਸੇ ਨਾ ਕਿਸੇ ਆਕਾਰ ਦੇ ਵਿੱਚ ਉਹ ਹੈਗਾ, ਵਿਰਾਜਮਾਨ, ਜਿੱਥੋਂ ਸਭ ਕੁਝ ਆ ਰਿਹਾ ਹੈ, ਜਿੱਥੋਂ ਇਹ ਪ੍ਰਕਾਸ਼ ਆ ਰਿਹਾ ਹੈ, ਜਿੱਥੋਂ ਇਹ ਗੁਣ ਆ ਰਹੇ ਹੈ, ਇਹ ਸ਼ਕਤੀਆਂ ਭਗਤੀਆਂ ਮੱਤ ਆ ਰਹੀ ਹੈ ਜੀਵਾਂ ਨੂੰ, ਉਹ ਕਿਤੇ ਨਾ ਕਿਤੇ ਹੈਗਾ।
ਪਰ ਪਹੁੰਚਣੇ ਪੈਣਾ ਉਹ ਸਿਮਰਨ ਰਾਹੀਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ। ਸੋ ਅੱਜ ਦੀ ਇਹ ਸ਼ੁਭ ਘੜੀ ਆਪ ਨੂੰ ਮੁਬਾਰਕ ਹੋਵੇ। ਦਾਤਾ ਜੀ ਸਭ ਜੀਵਾਂ ਦਾ ਕਲਿਆਣ ਕਰੇ, ਸਭ ਜੀਵਾਂ ਦੇ ਭੰਡਾਰੇ ਭਰਨਾ ਕਰੇ, ਮਤ ਦੇਵੇ, ਸਮਤ ਦੇਵੇ, ਧਰਮ ਦੇਵੇ, ਈਮਾਨ ਦੇਵੇ, ਦਾਨਾ ਸਿਰਦਾਨ ਮਹਾਰਾਜ ਆਪਣਾ ਨਾਮ ਦੇਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ।
ਜੈ ਵਾਲਮੀਕੀ।